ਨਿਆਸਰਿਆਂ ਦੇ ਆਸਰੇ ਅਕਾਲ ਪੁਰਖ ਸੱਚੇ ਪਿਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ, ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀਓ। ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀਆਂ ਜੋਦੜੀਆਂ ਮਹਾਰਾਜ ਸੱਚੇ ਪਾਤਸ਼ਾਹ ਜੀਓ, ਜੋ ਕਿ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਸੇਵਕ ਮਹਾਰਾਜ ਸੱਚੇ ਪਾਤਸ਼ਾਹ ਜੀਓ, ਮਾਸਟਰ ਕੇਹਰ ਸਿੰਘ ਜੀ ਗਿੱਲ, ਜਿਨ੍ਹਾਂ ਦੀ ਯਾਦ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀਓ, ਇਹ ਸੇਵਾਵਾਂ ਕਰਾਈਆਂ ਗਈਆਂ ਮਹਾਰਾਜ ਸੱਚੇ ਪਾਤਸ਼ਾਹ, ਸਮਾਰਟ ਕੰਪਿਊਟਰ ਰੂਮ ਦੀ ਮਹਾਰਾਜ ਸੱਚੇ ਪਾਤਸ਼ਾਹ, ਸਮਾਰਟ ਕੰਪਿਊਟਰ ਰੂਮ ਦੀ ਸੇਵਾ ਕਰਾਈ ਗਈ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਸੇਵਾਵਾਂ ਹੋਈਆਂ, ਕਿਰਪਾ ਕਰਨੀ, ਸੇਵਾਵਾਂ ਕੀਤੀਆਂ ਮਹਾਰਾਜ ਸੱਚੇ ਪਾਤਸ਼ਾਹ ਜੀਓ। ਲੇਖੇ ਵਿੱਚ ਲਾਉਣੀਆਂ, ਅੱਖਰ ਪੱਥਰ ਭੁੱਲ ਚੁੱਕ ਮਾਫ ਕਰਨਾ ਸੱਚੇ ਪਾਤਸ਼ਾਹ ਜੀਓ। ਸਮੂਹੀ ਗਿੱਲ ਪਰਿਵਾਰ ਵੱਲੋਂ, ਸਮੂਹੀ ਗਿੱਲ ਪਰਿਵਾਰ ਥਾਂਦੀਆਂ ਸੱਚੇ ਪਾਤਸ਼ਾਹ, ਜਿਨ੍ਹਾਂ ਵੱਲੋਂ ਸੇਵਾਵਾਂ ਹੋਈਆਂ ਮਹਾਰਾਜ ਸੱਚੇ ਪਾਤਸ਼ਾਹ ਜੀ, ਤੰਦਰੁਸਤੀਆਂ ਦੇ ਦਾਨ ਬਖਸ਼ਿਸ਼ ਕਰਨੀ, ਆਪਣੇ ਨਾਮ ਚ ਪਾਉਣਾ, ਕਿਰਪਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਜੀ। ਜਿਨ੍ਹਾਂ ਮਨੋ ਭਾਵਨਾਵਾਂ ਦੇ ਨਾਲ ਸੇਵਾਵਾਂ ਕੀਤੀਆਂ ਗਈਆਂ ਮਹਾਰਾਜ ਸੱਚੇ ਪਾਤਸ਼ਾਹ, ਸੇਵਾਵਾਂ ਕੀਤੀਆਂ ਥਾਇ ਪਾਉਣੀਆਂ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪੇ ਹਰਿ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਸੱਚੇ ਪਾਤਸ਼ਾਹ ਜੀਓ, ਧਰ ਜੀਅੜੇ ਤੇ ਲਹੈ ਵਿਡਾਣੀ ਆਸ, ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਕਾਰਜ ਕੀਤੇ ਥਾਇ ਪਾਉਣੇ ਮਹਾਰਾਜ ਸੱਚੇ ਪਾਤਸ਼ਾਹ, ਕਰੋ ਕਿਰਪਾ, ਬਖਸ਼ੋ ਆਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਕਰੋ ਕਿਰਪਾ, ਬਖਸ਼ੋ ਆਗਿਆ ਮਹਾਰਾਜ ਸੱਚੇ ਪਾਤਸ਼ਾਹ। ਵਿਛੜੀ ਹੋਈ ਰੂਹ ਨੂੰ ਆਪ ਜੀ ਦੇ ਸੱਚੇ ਪਾਤਸ਼ਾਹ ਚਰਨਾਂ ਵਿੱਚ ਨਿਵਾਸ ਕਰਦਿਆਂ ਹੋਇਆਂ ਸ਼ਾਂਤੀ ਬਖਸ਼ਿਸ਼ ਕਰਨੀ, ਪਰਿਵਾਰ ਦੇ ਸਿਰ ਤੇ ਮਿਹਰਾਂ ਭਰਿਆ, ਸੁੱਖਾਂ ਭਰਿਆ ਹੱਥ ਰੱਖਣਾ ਮਹਾਰਾਜ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਸੇਵਾਵਾਂ ਕਰਨ ਦੀ ਆਗਿਆ ਬਖਸ਼ਿਸ਼ ਕਰਨੀ, ਸੁਮੱਤਾਂ ਬਖਸ਼ਿਸ਼ ਕਰਨੀਆਂ। ਬਾਣੀ ਪੜ੍ਹਦਿਆਂ, ਸੁਣਦਿਆਂ, ਅਰਦਾਸ ਕਰਦਿਆਂ ਮਹਾਰਾਜ ਸੱਚੇ ਪਾਤਸ਼ਾਹ, ਬੇਨਤੀਆਂ ਕਰਦਿਆਂ ਮਹਾਰਾਜ ਸੱਚੇ ਪਾਤਸ਼ਾਹ ਜੀਓ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਮਹਾਰਾਜ ਸੱਚੇ ਪਾਤਸ਼ਾਹ, ਕਰੋ ਕਿਰਪਾ। ਐਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੀ ਸੱਚੇ ਪਾਤਸ਼ਾਹ ਜੀ ਪਵਿੱਤਰ ਰਸਨਾ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀਓ, ਪੰਚ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕਰਕੇ ਹਾਜ਼ਰ ਹੋਈਆਂ ਮਹਾਰਾਜ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕ ਸਾਫ ਸੋਚ ਪਵਿੱਤਰਾ, ਹੁਣ ਲਾਓ ਭੋਗ ਹਰਿ ਰਾਏ ਦੇ ਮਹਾਂਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀ ਰਸਨਾ ਲਾਇਕ ਕਰੋ। ਰਸਨਾ ਲਾਇਕ ਕੀਤੇ ਪ੍ਰਸ਼ਾਦ ਮਹਾਰਾਜ ਸੱਚੇ ਪਾਤਸ਼ਾਹ ਸਾਧ ਸੰਗਤ ਦੇ ਵਿੱਚ ਵਰਤਣ ਦੀ ਆਗਿਆ ਬਖਸ਼ਿਸ਼ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਹੋਵੇ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਕੱਟੋ ਜੀ। ਫੜ ਕੇ ਰੱਖੋ।
ਖਿੱਚ ਕੇ।
ਅੱਜ ਸ੍ਰੀ ਗੁਰੂ ਹਰਗੋਬਿੰਦ ਖਾਲਸਾ ਹਾਈ ਸਕੂਲ ਚਰਨ ਕਮਲ ਬੰਗਾ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਇਹਨਾਂ ਨੂੰ ਸਰਦਾਰ ਮਾਸਟਰ ਕੇਹਰ ਸਿੰਘ ਹੋਣੀਂ ਥਾਂਦੀ, ਉਹਨਾਂ ਨੇ ਬੜੀ ਲੰਬੀ ਸੇਵਾ ਕੀਤੀ ਇਸ ਸਕੂਲ ਦੇ ਵਿੱਚ। ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਨੇ ਇਹ ਅੱਜ ਸਕੂਲ ਨੂੰ ਕੰਪਿਊਟਰ ਲੈਬ ਦਾਨ ਕੀਤੀ ਆ। ਸੋ ਅੱਜ ਕੱਲ੍ਹ ਕੰਪਿਊਟਰ ਦਾ ਯੁੱਗ ਹੈ, ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਕੰਪਿਊਟਰ ਐਜੂਕੇਸ਼ਨ ਦੇਣਾ, ਤਾਂ ਕਿ ਬੱਚੇ ਕੰਪਿਊਟਰ ਐਜੂਕੇਸ਼ਨ ਦੇ ਨਾਲ ਅੱਗੇ ਵਧ ਸਕਣ। ਸੋ ਇਸ ਪਰਿਵਾਰ ਦਾ, ਗਿੱਲ ਪਰਿਵਾਰ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਬੜੇ ਇਹਨਾਂ ਨੇ ਪੈਸੇ ਖਰਚ ਕੇ ਔਰ ਮਿਹਨਤ ਕਰਕੇ ਇੱਕ ਕੰਪਿਊਟਰ ਲੈਬ ਜਿਹੜੀ ਆ, ਖਾਲਸਾ ਸਕੂਲ ਨੂੰ ਦਿੱਤੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਟੀਚਰਸ ਡੇ ਵਾਲੇ ਦਿਨ ਅਸੀਂ ਆਪਣੇ ਪਿਤਾ ਜੀ ਮਾਸਟਰ ਕੇਹਰ ਸਿੰਘ ਜੀ ਗਿੱਲ, ਜਿਨ੍ਹਾਂ ਨੇ 1956 ਤੋਂ 1961 ਤੱਕ ਇਸ ਸਕੂਲ ਦੇ ਵਿੱਚ ਸਰਵਿਸ ਵੀ ਕੀਤੀ ਆ ਔਰ ਉਸ ਤੋਂ ਬਾਅਦ ਉਹ ਗੌਰਮੈਂਟ ਸਰਵਿਸ ਚਲ ਗਏ ਸੀ ਤੇ ਪਰੰਤੂ ਉਹਨਾਂ ਦੀ ਹਮੇਸ਼ਾ ਯਾਦ ਇਸ ਸਕੂਲ ਨਾਲ ਜੁੜੀ ਹੋਈ ਸੀ। ਅਸੀਂ ਵੀ ਇਸ ਸਕੂਲ ਦੇ ਵਿੱਚ ਪੜ੍ਹੇ ਹੋਏ ਹਾਂ, ਸਾਰਾ ਪਰਿਵਾਰ ਸੀ, ਤਿੰਨੇ ਭੈਣ ਭਰਾ। ਸੋ ਸਾਰਿਆਂ ਦੀ ਇਸ ਸੰਸਥਾ ਦੇ ਨਾਲ ਬੜੀ ਗੂੜ੍ਹੀ ਨਿੱਜੀ ਸਾਂਝ ਆ। ਤੋ ਜਦੋਂ ਪਿਤਾ ਜੀ ਦਾ ਨਾਲ ਜਦੋਂ ਵੀ ਕਿਸੇ ਵਿਸ਼ੇ 'ਤੇ ਗੱਲ ਹੁੰਦੀ ਸੀ, ਉਹ ਕਹਿੰਦੇ ਸੀ ਕਿ ਖਾਲਸਾ ਸਕੂਲੇ ਕੁਛ ਬਣਾਉਣਾ। ਤੋ ਅਸੀਂ ਉਹਨਾਂ ਦੀ ਡੈਥ ਤੋਂ ਬਾਅਦ ਇਹ ਭੋਗ ਦੇ ਉੱਤੇ ਅਨਾਉਂਸ ਕੀਤਾ ਸੀ ਕਿ ਅਸੀਂ 2 ਲੱਖ ਰੁਪਈਆ ਖਾਲਸਾ ਸਕੂਲੇ ਕੰਪਿਊਟਰ ਲੈਬ ਦੇ ਉੱਤੇ ਲਾਵਾਂਗੇ। ਤੋ ਇਹ ਅਸੀਂ ਪਿਛਲੇ 4-5 ਮਹੀਨੇ ਤੋਂ ਤਿਆਰ ਕਰਨ ਲੱਗੇ ਹੋਏ ਸੀ। ਲਗਭਗ 2.5 ਲੱਖ ਰੁਪਈਆ ਦੀ ਲਾਗਤ ਦੇ ਨਾਲ ਇਹ ਕੰਪਿਊਟਰ ਲੈਬ ਜਿਹੜੀ ਆ ਉਹ ਸਾਰੀ ਤਿਆਰ ਹੋਈ ਆ। ਤੋ ਅੱਜ ਇਹ ਸਕੂਲ ਨੂੰ ਜਿਹੜੀ ਆ ਉਹ ਬੱਚਿਆਂ ਲਈ ਖੋਲ੍ਹ ਦਿੱਤੀ ਗਈ ਆ, ਤਾਂ ਕਿ ਇੱਥੋਂ ਬੱਚੇ ਜਿਹੜੇ ਆ ਅੱਜ ਦੇ ਇਸ ਸਮਾਰਟ ਯੁੱਗ ਦੇ ਵਿੱਚ ਸਮਾਰਟ ਕੰਪਿਊਟਰ ਲੈਬ ਦੇ ਵਿੱਚ ਪੜ੍ਹ ਕੇ ਆਪਣੀ ਜ਼ਿੰਦਗੀ ਨੂੰ ਰੁਸ਼ਨਾ ਸਕਣ, ਆਪਣੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਜਿਹੜਾ ਉਹ ਉਪਲਬਧੀਆਂ ਲੈ ਸਕਣ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਕੰਪਿਊਟਰ ਤੋਂ ਬਿਨਾਂ ਜਿਹੜੀ ਆ ਉਹ ਸਿੱਖਿਆ ਅਧੂਰੀ ਹੋ ਗਈ ਹੈ। ਤੋ ਦੂਸਰਾ, ਅਸੀਂ ਇੱਕ ਹੋਰ ਵੀ ਫੈਸਲਾ ਕੀਤਾ ਹੈ ਅੱਜ ਦੇ ਦਿਨ ਦੇ ਉੱਤੇ, ਕਿਉਂਕਿ ਇੱਥੇ ਹੁਣ ਸਾਨੂੰ ਪ੍ਰੋਜੈਕਟਰ ਦੀ ਘਾਟ ਲੱਗਦੀ ਆ। ਤੋ ਮੈਂ ਅੱਜ ਇਹ ਵੀ ਇਸੇ ਮਾਧਿਅਮ ਰਾਹੀਂ ਅਨਾਉਂਸ ਕਰਦਾ ਕਿ ਅਸੀਂ 50,000 ਰੁਪਈਆ ਸਕੂਲ ਨੂੰ ਪ੍ਰੋਜੈਕਟਰ ਲੈਣ ਲਈ ਵੀ ਜਿਹੜਾ ਉਹ ਅਨਾਉਂਸ ਕਰਦੇ ਹਾਂ।
ਔਰ ਇਹ ਪ੍ਰੋਜੈਕਟਰ ਜਿੱਦਾਂ ਦਾ ਵੀ ਇਹਨਾਂ ਨੂੰ ਚਾਹੀਦਾ, ਇਹ ਉਸ ਦੇ ਨਾਲ ਲਿਆ ਕੇ, ਤਾਂ ਕਿ ਬੱਚਿਆਂ ਨੂੰ ਨਵੀਂ ਨਵੀਆਂ ਜਿਹੜੀਆਂ ਉਹ ਅੱਜ ਕੱਲ੍ਹ ਵੀਡੀਓ ਫਿਲਮਾਂ ਰਾਹੀਂ ਐਜੂਕੇਸ਼ਨ ਜਿਹੜੀ ਆ ਉਹ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਆ ਔਰ ਵਿਦਿਆਰਥੀਆਂ ਦੀ ਲੋੜਾਂ ਨੂੰ ਪੂਰੀਆਂ ਕਰ ਸਕਦੀ ਆ। ਤੇ ਦੂਸਰਾ ਨਾਲ ਹੀ ਮੈਂ ਅੱਜ ਦੇ ਇਸ ਟੀਚਰਸ ਡੇ ਦੇ ਉੱਤੇ ਸਾਰੇ ਟੀਚਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ। Happy Teachers Day to all the teachers. ਤੋ ਇਹ ਬਹੁਤ ਵਧੀਆ ਆਪਣੇ ਅਧਿਆਪਕਾਂ ਨੂੰ ਯਾਦ ਕਰਨ ਦਾ ਦਿਨ ਹੈ, ਉਹਨਾਂ ਦਾ ਸਤਿਕਾਰ ਕਰਨ ਦਾ, ਉਹਨਾਂ ਦੀ ਰਿਸਪੈਕਟ ਕਰਨ ਦਾ, ਉਹਨਾਂ ਦੁਆਰਾ ਸਾਡੇ ਉੱਤੇ ਕੀਤੇ ਗਏ ਕਾਰਜ ਨੂੰ ਯਾਦ ਕਰਨ ਦਾ ਇਹ ਬਹੁਤ ਵਧੀਆ ਦਿਨ ਆ। So thank you very much. Happy Teachers Day to all of you. ਮਿਆਰ ਬਹੁਤ ਵਧੀਆ ਸੀ ਉਹਨਾਂ ਦੇ। ਜੇ ਉਸ ਟਾਈਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਨਾਲ ਸਰਦਾਰ ਅਮਰੀਕ ਸਿੰਘ ਪੂਨੀ, ਜਿਹੜੇ ਚੀਫ ਸੈਕਟਰੀ ਰਿਟਾਇਰ ਹੋਏ ਆ, ਉਹ ਉਹਨਾਂ ਦੇ ਕਲਾਸ ਫੈਲੋ ਸੀਗੇ। ਡਾਕਟਰ ਜਗਜੀਤ ਸਿੰਘ, ਜਿਹੜੇ ਬੰਗੇ ਰੇਲਵੇ ਰੋਡ 'ਤੇ ਜਿਨ੍ਹਾਂ ਦਾ ਕਲੀਨਿਕ ਸੀ, ਸਾਰੀ ਬੰਗਾ ਜਾਣਦਾ ਉਹਨਾਂ ਨੂੰ, ਉਹ ਵੀ ਪਾਪਾ ਜੀ ਦੇ ਕਲਾਸ ਫੈਲੋ ਸੀਗੇ। ਤਾਂ ਉਹ 56 ਤੋਂ 61 ਦੇ ਦਰਮਿਆਨ ਜਿਹੜੇ ਇਹਨਾਂ ਦੇ ਸਟੂਡੈਂਟ ਮੇਨ ਹੋਏ ਆ, ਡਾਕਟਰ ਸੰਧੂ ਸਾਹਿਬ, ਜਿਨ੍ਹਾਂ ਦਾ ਮੋਹਾਲੋਂ ਆਪਣੇ ਨਰਸਿੰਗ ਕਾਲਜ ਆ ਉਹ ਵਾਲੇ, ਉਹ ਵੀ ਪਾਪਾ ਜੀ ਦੇ ਸਟੂਡੈਂਟ ਸੀਗੇ। ਗਿਆਨ ਸਿੰਘ ਬੱਲ ਜਿਹੜੇ ਸੀਗੇ, ਇੱਥੋਂ PCS ਹੋਏ ਆ, ਉਹ ਵੀ ਪਾਪਾ ਜੀ ਦੇ ਸਟੂਡੈਂਟ ਸੀ। ਡਾਕਟਰ ਬਲਵੀਰ ਪੂਨੀ ਜਿੰਦੋਵਾਲ ਵਾਲੇ, ਜਿਹੜੇ ਪ੍ਰੋਫੈਸਰ ਹੋਏ ਆ ਔਰ ਲੇਖਕ ਹੋਏ ਆ, ਉਹ ਵੀ ਪਾਪਾ ਜੀ ਦੇ ਸਟੂਡੈਂਟ ਸੀ। ਸੋ ਅਨੇਕਾਂ ਹੀ, ਪ੍ਰਕਾਸ਼ ਸਿੰਘ ਜੀ ਸੈਣੀ, MLA Nawanshahr ਜਿਹੜੇ ਰਹੇ ਆ, ਔਰ ਈਵਨ ਸਾਡੇ ਪ੍ਰਧਾਨ ਜੀ, ਇਹ ਵੀ ਮੇਰੇ ਪਿਤਾ ਜੀ ਦੇ ਸਟੂਡੈਂਟ ਰਹੇ ਆ। ਸੋ ਇਹ ਮਾਣ ਵਾਲੀ ਗੱਲ ਹੈ ਕਿ ਉਹਨਾਂ ਦੇ ਸਟੂਡੈਂਟ ਜਿਹੜੇ ਆ ਉਹ ਬਹੁਤ ਉੱਚ ਅਹੁਦਿਆਂ ਦੇ ਉੱਤੇ ਪਹੁੰਚੇ ਆ। ਸੋ ਇਹਨਾਂ ਦਾ ਸਫ਼ਰ ਬੜਾ ਵਧੀਆ ਸੀ।
ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤੇ ਕਿਸ ਤਰ੍ਹਾਂ ਦੇਖਦੇ ਜੀ?
ਪੁਰਾਣੇ ਸਮੇਂ ਦੇ ਵਿੱਚ ਅਧਿਆਪਕ ਤੇ ਵਿਦਿਆਰਥੀ ਦਾ ਰਿਸ਼ਤਾ ਇੱਕ ਬਹੁਤ ਪਵਿੱਤਰ ਰਿਸ਼ਤਾ ਜਿਹੜਾ ਹੁੰਦਾ ਸੀ। ਅਸੀਂ ਅੱਜ ਤੱਕ ਵੀ ਆਪਣੇ ਅਧਿਆਪਕਾਂ ਨੂੰ ਜਿਹੜਾ ਉਹ ਬਹੁਤ ਸਿਰ ਨਿਵਾ ਕੇ ਮਿਲਦੇ ਹਾਂ, ਲੇਕਿਨ ਸਮੇਂ ਦੀ ਤੇਜ਼ ਰਫ਼ਤਾਰ ਨੇ ਇਹਨਾਂ ਰਿਸ਼ਤਿਆਂ ਦੇ ਵਿੱਚ ਵੀ ਥੋੜ੍ਹੀ ਜਿਹੀ ਖਟਾਸ ਲਿਆਂਦੀ ਆ। ਅੱਜ ਕੱਲ੍ਹ ਦੇ ਤੇਜ਼ ਰਫ਼ਤਾਰ ਯੁੱਗ ਦੇ ਵਿੱਚ ਪੇਰੈਂਟਸ, ਮੈਂ ਕਹੂੰਗਾ ਕਿ ਇਸ ਗੱਲ ਬਾਰੇ ਥੋੜ੍ਹਾ ਅਵੇਅਰ ਘੱਟ ਆ। ਉਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ, ਇਹ ਵੈਲਿਊਜ਼ ਜਿਹੜੀਆਂ ਆਪਣੇ ਬੱਚਿਆਂ ਨੂੰ ਸਿਖਾਉਣੀਆਂ ਚਾਹੀਦੀਆਂ, ਕਿਉਂਕਿ ਅਧਿਆਪਕ ਦੇ ਕੋਲੋਂ ਤਾਂ ਹਰ ਬੱਚੇ ਨੇ, ਵਿਦਿਆਰਥੀ ਨੇ ਲੈਣਾ ਹੀ ਲੈਣਾ ਆ। ਤੋ ਇਸ ਕਰਕੇ ਜੇ ਅਸੀਂ ਨਿਵ ਕੇ ਪਿਆਰ ਨਾਲ, ਸਤਿਕਾਰ ਨਾਲ ਲਵਾਂਗੇ ਤਾਂ ਉਹ ਜ਼ਿਆਦਾ ਵਧੀਆ ਰਹੇਗਾ।
ਹਾਂਜੀ ਸਰ, ਬੜਾ ਵੱਡਾ ਉਪਰਾਲਾ ਹੈ ਬਜ਼ੁਰਗਾਂ ਦੀ ਜਾਂਚ ਦੇ ਜੋ ਤੁਸੀਂ ਕੰਪਿਊਟਰ ਲਈ ਇੱਥੇ ਸੇਵਾਵਾਂ ਦਿੱਤੀਆਂ ਨੇ।
ਹਾਂਜੀ।
ਇੱਕ ਗੱਲ ਜ਼ਰੂਰ ਦੱਸੋ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ ਆਈਲੈਟ ਵਗੈਰਾ ਕਰਕੇ ਬਾਹਰ ਜਾਣ ਦੀ ਸੋਚ ਰੱਖ ਰਹੇ ਨੇ, ਕੋਈ ਸੰਦੇਸ਼ਾ ਦਿਓ ਵੀ ਇੱਥੇ ਸੇਵਾਵਾਂ ਕਰਨ।
ਜਾਂ ਮੈਂ ਇਹ ਜ਼ਰੂਰ ਸੰਦੇਸ਼ ਦਊਂਗਾ ਆਉਣ ਵਾਲੀ ਪੀੜ੍ਹੀ ਨੂੰ, ਵਿਦਿਆਰਥੀਆਂ ਨੂੰ, ਕਿ ਸਿਰਫ ਵਿਦੇਸ਼ਾਂ ਦੇ ਉੱਤੇ ਟੇਕ ਰੱਖ ਕੇ ਅਸੀਂ ਆਪਣੀ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦੇ। ਇੱਕ ਹੱਦ ਤੱਕ ਵਿਦੇਸ਼ਾਂ ਦੇ ਵਿੱਚ ਬੱਚੇ ਜਾ ਸਕਦੇ ਆ, ਔਰ ਉਹ ਵੀ ਘੱਟੋ ਘੱਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜੇ ਕਿਸੇ ਨੇ ਬਾਹਰ ਜਾਣਾ ਤਾਂ ਉਹ ਸੋਚੇ। ਪਲੱਸ 2 ਕਰਕੇ ਜਿਹੜਾ ਵਿਦੇਸ਼ਾਂ ਦੇ ਵਿੱਚ ਜਾਣਾ ਉਹ ਕੋਈ ਬਹੁਤਾ ਵਧੀਆ ਨਹੀਂ। ਇੱਥੇ ਬਹੁਤ ਵਧੀਆ ਵਿੱਦਿਆ ਦਾ ਢਾਂਚਾ ਹੈ ਆਪਣੇ ਦੇਸ਼ ਦੇ ਵਿੱਚ, ਉਸ ਢਾਂਚੇ ਦੇ ਵਿੱਚ ਰਹਿ ਕੇ, ਲੇਕਿਨ ਬਹੁਤ ਸਤਰਕ ਹੋ ਕੇ। ਅੱਜ ਕੱਲ੍ਹ ਇਕੱਲੀ BA MA ਕਰਨ ਦਾ ਯੁੱਗ ਨਹੀਂ ਹੈ। ਟੈਕਨੀਕਲ ਐਜੂਕੇਸ਼ਨ ਲੈ ਕੇ ਜਿਹਦੇ ਨਾਲ ਆਪਾਂ ਆਪਣੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੀਏ, ਕੁਛ ਕਰਕੇ ਆਪਣੇ ਆਪ ਪਰਿਵਾਰ ਔਰ ਆਪਣੇ ਸਮਾਜ ਨੂੰ ਕੁਛ ਦੇ ਸਕੀਏ, ਉੱਦਾਂ ਦੀ।
ਸਾਡੇ ਪ੍ਰਿੰਸੀਪਲ ਸਾਹਿਬ ਜਿੰਦਰ ਸਿੰਘ ਆਹਲੂਵਾਲੀਆ ਸਾਹਿਬ ਅਤੇ ਸਮੂਹ ਕਮੇਟੀ ਮੈਂਬਰਾਂ ਵੱਲੋਂ ਮੈਂ ਸਾਰੇ ਹੀ ਮਹਿਮਾਨਾਂ ਦਾ, ਆਏ ਹੋਏ ਥਾਂਦੀਆਂ ਪਿੰਡ ਤੋਂ, ਬੀਰੋਵਾਲ ਪਿੰਡ ਤੋਂ, ਮੋਹਤਬਰ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡੇ ਨਾਲ ਇਸ ਪ੍ਰੋਗਰਾਮ ਨੂੰ ਇੰਜੋਏ ਕੀਤਾ। ਮੈਂ ਇੱਥੇ ਹੀ ਸਪੈਸ਼ਲੀ ਧੰਨਵਾਦ ਕਰਦਾ ਸਾਡੇ ਪ੍ਰੈਸ ਦੇ ਵੀ ਪੱਤਰਕਾਰ ਭਾਈਚਾਰੇ ਤੋਂ ਸਰਦਾਰ ਬਲਵਿੰਦਰ ਸਿੰਘ ਜੀ, ADC news ਤੋਂ ਸ੍ਰੀ ਨਰਿੰਦਰ ਮਾਹੀ ਜੀ, ਅਜੀਤ ਤੋਂ ਸੁਰਿੰਦਰ ਸਿੰਘ ਕਰਨ ਜੀ, ਜੋ ਕਿ ਇਹ ਵੀ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਨਾਲ ਸ਼ਾਮਲ ਹੋਏ ਆ। ਸੋ ਮੈਂ ਮਾਫੀ ਵੀ ਮੰਗਦਾ ਕਿ ਇਹਨਾਂ ਦਾ ਨਾਮ ਸਿਰਫ ਐਂਡ ਤੇ ਬੋਲਿਆ ਗਿਆ, ਐਂਡ ਤੇ ਵੀ ਤਾਂ ਬੋਲਿਆ ਗਿਆ ਕਿ ਪਹਿਲਾਂ ਬੋਲ ਦਿੰਦੇ, ਉੱਠ ਕੇ ਨਾ ਚੱਲ ਜਾਣਗੇ। ਸੋ ਬਹੁਤ ਬਹੁਤ ਧੰਨਵਾਦ। ਤੇ ਮੈਂ ਇੱਥੇ ਹੀ ਧੰਨਵਾਦ ਕਰਦਾ ਸਰਦਾਰ ਕੁਲਵੰਤ ਸਿੰਘ ਗਿੱਲ ਜੀ ਹੋਰਾਂ ਦਾ, ਜਿਨ੍ਹਾਂ ਨੇ 2.5 ਲੱਖ ਰੁਪਏ ਲਾ ਕੇ ਸਮਾਰਟ ਕੰਪਿਊਟਰ ਲੈਬ ਤਾਂ ਬਣਾਈ ਬਣਾਈ ਆ, ਕਿ ਬੱਚਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਅੱਜ ਹੀ ਉਹਨਾਂ ਨੇ 50,000 ਰੁਪਏ ਦੇ ਪ੍ਰੋਜੈਕਟਰ ਦਾ ਐਲਾਨ ਵੀ ਕੀਤਾ ਸਕੂਲ ਵਾਸਤੇ। ਇਹ ਵੀ ਤੁਹਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਆ। ਬਾਕੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਸਕੂਲ ਕਮੇਟੀ ਦਾ, ਪ੍ਰਬੰਧਕੀ ਕਮੇਟੀ ਦਾ ਮੈਂਬਰ ਜ਼ਰੂਰ ਹਾਂ, ਪਰ ਮੈਂਬਰ ਤੋਂ ਪਹਿਲਾਂ ਮੈਂ ਇਸ ਸਕੂਲ ਦਾ ਓਲਡ ਸਟੂਡੈਂਟ ਹਾਂ। 1998 ਦੇ ਵਿੱਚ, 26 ਸਾਲ ਪਹਿਲਾਂ ਮੈਂ ਇਸੇ ਸਕੂਲ ਤੋਂ ਪੜ੍ਹ ਕੇ ਗਿਆ। ਸੋ ਮੇਰੇ ਗੁਰੂ ਜਨ ਸਰਦਾਰ ਗੁਰਮੀਤ ਸਿੰਘ ਜੀ, ਜਿਹੜੇ ਸਾਨੂੰ ਪੰਜਾਬੀ ਪੜ੍ਹਾਉਂਦੇ ਸੀ, ਸ਼੍ਰੀ ਅਸ਼ੋਕ ਕੁਮਾਰ ਜੀ, ਜਿਹੜੇ ਸਾਨੂੰ ਮੈਥ ਪੜ੍ਹਾਉਂਦੇ ਸੀ, ਅੱਜ ਇਹਨਾਂ ਦੇ ਵੀ ਦਰਸ਼ਨ ਕੀਤੇ ਆ। ਟੀਚਰ ਵਾਸਤੇ ਮੈਂ ਨਵੇਂ ਟੀਚਰਾਂ ਦੇ ਨਾਲ ਨਾਲ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਅਤੇ ਆਪਣਾ ਸਿਰ ਨਮਨ ਕਰਦਾ। ਇਹਨਾਂ ਸ਼ਬਦਾਂ ਦੇ ਨਾਲ ਹੀ ਆਪ ਤੋਂ ਖਿਮਾ ਦਾ ਜਾਚਕ ਹੋਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕੇ ਠਾਕੁਰ ਧਾਰਿਓ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਹਰ ਜਨ ਰਾਖੇ ਗੁਰੂ ਗੋਬਿੰਦ, ਰਾਖੇ ਗੁਰੂ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਮੂਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।